ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਸਾਰੀਆਂ ਵੀਡੀਓਜ਼ ਨਾਲੋਂ ਹਟ ਕੇ ਰਹੇਗੀ। ਹੁਣ ਤੱਕ ਆਪਾਂ ਜਿੰਨੀਆਂ ਵੀ ਵੀਡੀਓ ਅਪਲੋਡ ਕੀਤੀਆਂ ਨੇ, ਤਾਂ ਇਦਾਂ ਦੀ ਕਲੈਕਸ਼ਨ ਪਹਿਲਾਂ ਆਪਾਂ ਕਦੀ ਵੀ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ। ਇਹਦੇ ਵਿੱਚ ਕੀ ਖਾਸ ਹੈ, ਇਹ ਜਦੋਂ ਤੁਸੀਂ ਵੀਡੀਓ ਦੇਖੋਗੇ ਪ੍ਰੋਪਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਕੀ ਖਾਸ ਹੈ ਅੱਜ ਵਾਲੀ ਕਲੈਕਸ਼ਨ ਦੇ ਵਿੱਚ। ਅੱਜ ਵਾਲੇ ਸਾਰੇ ਸੂਟ ਹੀ ਆਪਣੇ ਹੈਂਡ ਵਰਕ ਦੇ ਉੱਪਰ ਰਹਿਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਕਾਫੀ ਸਾਰੇ ਪੀਸ ਜਿਹੜੇ ਨੇ ਸਾਡੇ ਬਣ ਕੇ ਚਲੇ ਗਏ ਤੇ ਬਟ ਸਾਡੇ ਕੋਲ ਟਾਈਮ ਨਹੀਂ ਸੀ ਵੀਡੀਓ ਸ਼ੂਟ ਕਰਨ ਦਾ, ਕਿਉਂਕਿ ਕਸਟਮਰ ਕੋਲ ਵੀ ਟਾਈਮ ਘੱਟ ਹੁੰਦਾ ਔਰ ਸਾਡੇ ਕੋਲ ਵੀ ਟਾਈਮ ਘੱਟ ਹੁੰਦਾ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਕੋਈ ਵੀ ਸੂਟ ਜਾਂ ਡਰੈਸ ਕੋਈ ਰੈਡੀ ਕਰਵਾਉਣੀ, ਤੁਸੀਂ ਸਾਨੂੰ WhatsApp ਤੇ ਵੌਇਸ ਮੈਸੇਜ ਸੈਂਡ ਕਰ ਸਕਦੇ ਹੋ। ਕਾਲ ਦਾ ਟਾਈਮ ਰਹੇਗਾ ਜੀ ਸ਼ਾਮ ਨੂੰ 8:30 ਵਜੇ ਤੋਂ ਬਾਅਦ ਤੁਸੀਂ ਮੈਨੂੰ ਜਿਹੜੀ ਕਾਲ ਹੈ ਉਹ ਕਰ ਸਕਦੇ ਹੋ। ਦਿਨ ਦੇ ਵਿੱਚ ਅਗਰ ਮੇਰੇ ਕੋਲ ਟਾਈਮ ਹੁੰਦਾ ਤਾਂ ਮੈਂ ਜ਼ਰੂਰ ਅਟੈਂਡ ਕਰਦੀ ਹਾਂ, ਅਦਰਵਾਈਜ਼ ਮੈਂ ਸ਼ਾਮ ਨੂੰ ਜਿੱਦਾਂ 8:30 ਵਜੇ ਤੋਂ ਬਾਅਦ ਹੀ ਸਾਰੀਆਂ ਕਾਲ ਜਿਹੜੀਆਂ ਉਹ ਅਟੈਂਡ ਕਰਦੀ ਹਾਂ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਪਹਿਲਾਂ ਤੁਹਾਨੂੰ ਆਪਾਂ ਉਹ ਸੂਟ ਦਿਖਾਉਂਦੇ ਆ ਜਿਹੜੇ ਅਨਸਟਿਚ ਸੂਟ ਸਾਡੇ ਜਾਣੇ ਨੇ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ, ਇਹ ਪੀਕੌਕ ਸ਼ੇਡ ਹੈ। ਤਾਂ ਮੈਂ ਅੱਜ ਵੀਡੀਓ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਨੀ ਆ ਵੀ ਤੁਸੀਂ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ ਜਾਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਕਲਰ ਤੁਹਾਨੂੰ ਨਹੀਂ ਪਸੰਦ, ਤੁਸੀਂ ਕਲਰ ਚੇਂਜ ਕਰਵਾ ਸਕਦੇ ਹੋ, ਠੀਕ ਹੈ। ਵਰਕ ਤੁਸੀਂ ਘੱਟ ਵੱਧ ਕਰਵਾਉਣਾ ਚਾਹੁੰਦੇ ਹੋ, ਤੁਸੀਂ ਵਰਕ ਜਿਹੜਾ ਘੱਟ ਵੱਧ ਕਰਵਾ ਸਕਦੇ ਹੋ। ਸੌਰੀ, ਇਹ ਚੀਜ਼ ਇਗਨੋਰ ਕਰਿਓ, ਇਹ ਛਾਪਾ ਹੈ ਜੀ, ਤੁਹਾਨੂੰ ਨਾਲੇ ਪਤਾ ਲੱਗ ਜਾਏਗਾ ਕਿ ਵਾਕਈ ਹੀ ਆਪਣਾ ਹੈਂਡ ਦਾ ਪੀਸ ਜਿਹੜਾ ਬਣਿਆ ਹੋਇਆ ਸਾਰਾ। ਇਹ ਡਰਾਈ ਕਲੀਨਿੰਗ ਨਾਲ ਸਾਰਾ ਸਾਫ਼ ਹੋ ਜਾਣਾ। ਤੇ ਬਹੁਤ ਸੋਹਣਾ ਹੈਵੀ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ। ਔਰ ਸਾਡੇ ਸੂਟਾਂ ਦੀ ਜਿਹੜੀ ਖਾਸ ਗੱਲ ਹੁੰਦੀ, ਉਹ ਇਹ ਹੁੰਦੀ ਹੈ ਕਿ ਜਿਹੜਾ ਫੈਬਰਿਕ ਹੁੰਦਾ ਅੱਛੀ ਕੁਆਲਿਟੀ ਦਾ ਹੁੰਦਾ ਔਰ ਲਾਈਟ weight ਹੁੰਦਾ। ਔਰ ਸੈਕਿੰਡ ਗੱਲ, ਜਿਹੜਾ ਉੱਪਰ ਦੇ ਮੇਨ ਕੰਮ ਹੈਗਾ ਉਹ ਹੈਗਾ ਜੀ ਹੈਂਡ ਵਰਕ ਦਾ। ਦੇਖਣ ਦੇ ਵਿੱਚ ਕਾਫੀ ਹੈਵੀ ਲੱਗ ਰਿਹਾ ਬਟ ਬਹੁਤ ਜ਼ਿਆਦਾ ਲਾਈਟ weight ਹੈ, ਕਿਉਂਕਿ ਅੱਜ ਦਾ ਟਾਈਮ ਇਦਾਂ ਦਾ ਕਿ ਆਪਾਂ ਜ਼ਿਆਦਾ ਹੈਵੀ ਚੀਜ਼ਾਂ ਜਿਹੜੀਆਂ ਵੇਅਰ ਨਹੀਂ ਕਰਦੇ ਹੈਗੇ ਔਰ ਨਾ ਹੀ ਸਾਡੇ ਕੋਲ ਵੇਅਰ ਕੀਤੀਆਂ ਜਾਂਦੀਆਂ ਨੇ। ਇਸ ਕਰਕੇ ਆਪਾਂ ਲਾਈਟ weight ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣੇ ਘੇਰੇ ਦੇ ਉੱਪਰ ਕੰਮ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਆਪਣਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ ਔਰ ਪ੍ਰੋਪਰ ਲੁੱਕ ਰਹੇਗੀ ਆਪਣੇ ਸੂਟ ਦੀ ਇਹ ਵਾਲੀ। ਅਗਰ ਇਹ ਸੂਟ ਸਟਿਚਿੰਗ ਹੋ ਕੇ ਜਾਣੇ ਹੁੰਦੇ ਤਾਂ ਆਪਾਂ ਤੁਹਾਨੂੰ ਸਟਿਚਿੰਗ ਨਾਲ ਦਿਖਾਉਂਦੇ, ਬਟ ਇਹ ਵਿਦਆਊਟ ਸਟਿਚਿੰਗ ਜਾਣਗੇ, ਆਪਾਂ ਤੁਹਾਨੂੰ ਵਿਦਆਊਟ ਸਟਿਚਿੰਗ ਹੀ ਦਿਖਾ ਰਹੇ ਹਾਂ, ਠੀਕ ਹੈ ਜੀ। ਤੇ ਇਸ ਤਰ੍ਹਾਂ ਸ਼ਰਟ ਦੇ ਉੱਪਰ ਕੰਮ ਔਰ ਨਾਲ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ, ਇਸ ਤਰ੍ਹਾਂ, ਇਸ ਤਰ੍ਹਾਂ ਬਹੁਤ ਪਿਆਰਾ ਬਾਹਾਂ ਦੇ ਉੱਪਰ ਹੋਇਆ ਹੋਇਆ ਕੰਮ, ਜਿੱਦਾਂ ਘੇਰੇ ਦਾ ਕੰਮ ਹੈ, ਜਿਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਸਿੱਪੀ ਨਾਲ ਕੰਮ ਆਪਾਂ ਨੇ ਦਿੱਤਾ ਹੋਇਆ, ਤੇ ਇਸ ਤਰ੍ਹਾਂ ਹੀ ਆਪਾਂ ਬਾਹਾਂ ਦੇ ਉੱਪਰ ਜਿਹੜਾ ਕੀਤਾ ਹੋਇਆ। ਆਪਾਂ ਇਹ ਫੈਬਰਿਕ ਜਿਹੜਾ ਰੱਖਿਆ ਜੀ ਇੱਥੇ ਸੈਮੀ ਕਰੇਪ ਦਾ ਰੱਖਿਆ ਹੋਇਆ। ਹੁਣ ਮੈਂ ਤੁਹਾਨੂੰ ਸੈਮੀ ਕਰੇਪ ਬਾਰੇ ਦੱਸਦਾ। ਕਾਫੀ ਭੈਣਾਂ ਨੂੰ ਡਾਊਟ ਹੁੰਦਾ ਕਿ ਸੈਮੀ ਕਰੇਪ ਸ਼ਾਇਦ ਹਲਕੀ ਕੁਆਲਿਟੀ ਹੈ। ਨਹੀਂ ਜੀ, ਕਹਿਣ ਦੇ ਵਿੱਚ ਸੈਮੀ ਕਰੇਪ ਹੈ, ਬਹੁਤ ਪਿਆਰੀ ਔਰ ਅੱਛੀ ਜਿਹੜੀ ਸੈਮੀ ਕਰੇਪ ਆਪਾਂ ਲਗਾਉਂਦੇ ਆ, ਕਿਉਂਕਿ ਹਲਕੀ ਕੁਆਲਿਟੀ ਦੇ ਉੱਪਰ ਵਰਕ ਜਿਹੜਾ ਨਹੀਂ ਹੁੰਦਾ ਹੈਗਾ। ਸਾਡੇ ਕੋਲ ਤਾਂ ਹੁੰਦਾ ਨਹੀਂ ਜੀ, ਹੋਰ ਬਾਕੀ ਸਾਨੂੰ ਕਿਸੇ ਦਾ ਪਤਾ ਨਹੀਂ ਕਿ ਹਲਕੀ ਕੁਆਲਿਟੀ ਦੇ ਉੱਪਰ ਵਰਕ ਕਰ ਦਿੰਦੇ ਨੇ ਜਾਂ ਨਹੀਂ, ਬਟ ਅਸੀਂ ਨਹੀਂ ਕਰਦੇ ਹੈਗੇ। ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਨੈਕ ਔਰ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਲਓ ਜੀ, ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਆਪਾਂ ਨੇ ਸਿੱਪੀ ਦਾ ਕੰਮ ਦਿੱਤਾ ਹੋਇਆ, ਮੋਤੀ ਦਾ ਕੰਮ ਦਿੱਤਾ ਹੋਇਆ ਔਰ ਦੁਪੱਟੇ ਦੀ ਲੁੱਕ ਜਿਹੜੀ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈ। ਇਹਦਾ ਦੁਪੱਟੇ ਦੀ ਲੁੱਕ ਵੀ ਸੋਹਣੀ ਲੱਗ ਰਹੀ ਹੈ ਔਰ ਸਿੰਪਲ ਸੋਬਰ ਵੀ ਲੱਗ ਰਿਹਾ ਔਰ ਬਹੁਤ ਪਿਆਰਾ ਜਿਹੜਾ ਪੀਸ ਬਣਿਆ ਹੋਇਆ ਜੀ ਇਹ ਵਾਲਾ। ਇਸ ਤਰ੍ਹਾਂ ਲੈਸ ਤੁਸੀਂ ਚੈੱਕ ਕਰ ਸਕਦੇ ਹੋ, ਜਿਸ ਤਰ੍ਹਾਂ ਦਾ ਸਾਡੇ ਸੂਟ ਦੇ ਵਿੱਚ ਵਰਕ ਹੋਇਆ ਉਸੇ ਤਰ੍ਹਾਂ ਦੀ ਆਪਾਂ ਲੈਸ ਜਿਹੜੀ ਉਹ ਐਡ ਔਨ ਕੀਤੀ ਹੋਈ ਹੈ। ਮੋਤੀ ਦਾ ਕੰਮ ਹੈ, ਮੋਤੀ ਵਾਲੀ ਲੈਸ ਆਪਾਂ ਨੇ ਐਡ ਕੀਤੀ ਹੋਈ ਹੈ। ਬਹੁਤ ਪਿਆਰਾ ਪੀਸ ਹੈ ਜੀ ਇਹ ਵਾਲਾ। ਸੇਮ ਕਲਰ ਤੇ ਤੁਸੀਂ ਬਣਾਉਣਾ ਚਾਹੁੰਦੇ, ਤੁਸੀਂ ਸੇਮ ਤੇ ਵੀ ਬਣਾ ਸਕਦੇ ਹੋ। ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਅਗਲਾ ਪੀਸ। ਇਹ ਸਾਰੇ ਇੱਕ ਹੀ ਭੈਣ ਦੇ ਸੂਟ ਨੇ ਜੀ। ਅਗਲਾ ਸੂਟ ਰਹੇਗਾ ਜੀ ਵੈਲਵਟ ਦੇ ਉੱਪਰ। ਹੁਣ ਇੱਥੇ ਮੈਂ ਸਭ ਨੂੰ ਕਲੀਅਰ ਕਰ ਦੇਣਾ ਚਾਹੁੰਦੀ ਕਿ ਇਹ ਬਿਲਕੁਲ ਪਿਓਰ ਵਾਲੀ ਵੈਲਵਟ ਨਹੀਂ ਹੈਗੀ, ਇਹ ਸਿਲਕ ਵੈਲਵਟ ਹੈ ਜੀ, ਜੋ ਆਲਰੇਡੀ ਡਾਈ ਕੀਤੀ ਕਰਾਈ ਆਉਂਦੀ ਹੈ। ਠੀਕ ਹੈ, ਪਿਓਰ ਦੀ ਅਗਰ ਤੁਸੀਂ ਗੱਲ ਕਰੋਗੇ ਤਾਂ ਪਿਓਰ ਜਿਹੜੀ ਵੈਲਵਟ ਹੈ ਉਹ ਵਾਈਟ ਹੀ ਆਉਂਦੀ, ਉਹਨੂੰ ਆਪਾਂ ਕਲਰ ਜਿਹੜਾ ਤੁਹਾਡੀ ਮਨਪਸੰਦ ਦਾ ਕਰਾਂਗੇ। ਬਹੁਤ ਪਿਆਰਾ ਸਿੰਪਲ ਸੋਬਰ ਜਿਹਾ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕਾਫੀ ਜ਼ਿਆਦਾ ਡਿਜ਼ਾਈਨ ਆਪਾਂ ਇਹ ਬਣਾ ਚੁੱਕੇ ਹਾਂ ਜੀ ਤੇ ਹਜੇ ਆਪਣੇ ਹੋਰ ਵੀ ਬਣ ਰਹੇ ਨੇ। ਕਿਉਂ, ਇੱਕ ਤਾਂ ਇਹਦੇ ਵਿੱਚ ਇਹ ਹੈ ਕਿ ਤੁਹਾਡੇ ਬਜਟ ਦੇ ਵਿੱਚ ਹੈ, ਹਨਾ, ਤੇ ਸੈਕਿੰਡ ਇਹ ਕਿ ਜਿੱਦਾਂ ਵੈਲਵਟ ਹੈਵੀ ਸਟੱਫ ਹੁੰਦਾ ਤੇ ਇਹਦੇ ਅਕੋਰਡਿੰਗ ਆਪਾਂ ਜਿਹੜਾ ਲਾਈਟ weight ਹੀ ਜਿਹੜਾ ਵਰਕ ਜਿਹੜਾ ਉਹ ਰੱਖਿਆ ਹੋਇਆ। ਤੇ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਮੋਤੀ ਦਾ ਕੰਮ ਹੈ, ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ। ਜਿਹੜੀ ਆਊਟਿੰਗ ਆਪਾਂ ਕੀਤੀ ਉਹ ਦਬਕੇ ਦੇ ਨਾਲ ਕੀਤੀ ਹੋਈ ਹੈ। ਮਟੀਰੀਅਲ ਹਮੇਸ਼ਾ ਆਪਾਂ ਕਲਰ ਦੇ ਅਕੋਰਡਿੰਗ ਲਗਾਉਂਦੇ ਆ ਕਿ ਸਾਡੇ ਕਲਰ ਦੇ ਜਿਹੜਾ ਉੱਪਰ ਕਿਹੜਾ ਜਿਹੜਾ ਮਟੀਰੀਅਲ ਦੀ ਸ਼ਾਈਨ ਵਧੀਆ ਤਰੀਕੇ ਨਾਲ ਆਵੇ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ, ਸਿਲਕ ਵੈਲਵਟ ਰਹੇਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਅਗਰ ਪਿਓਰ ਚ ਕਰਾਓਗੇ ਤਾਂ ਪਿਓਰ ਦੀ ਗੱਲ ਕੁਝ ਹੋਰ ਹੋਏਗੀ। ਠੀਕ ਹੈ, ਪਿਓਰ ਦੀ ਪ੍ਰਾਈਸ ਵੀ ਇਹਦੇ ਨਾਲੋਂ 3000 ਰੁਪਇਆ ਪਲੱਸ ਹੋ ਜਾਣੀ। ਠੀਕ ਹੈ ਜੀ, ਇਸ ਤਰ੍ਹਾਂ ਆਪਣੀ ਪੂਰੀ ਸ਼ਰਟ ਦੇ ਵਿੱਚ ਕੰਮ, ਘੇਰਾ, ਨੈਕ ਔਰ ਬਾਹਾਂ ਇਸ ਤਰ੍ਹਾਂ। ਤੇ ਕਲਰ ਜਿਹੜਾ ਆਪਾਂ ਰੱਖਿਆ ਇੱਥੇ ਜੀ ਬੋਟਲ ਗ੍ਰੀਨ ਕਲਰ ਰੱਖਿਆ, ਤੁਸੀਂ ਐਨੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਆਪਾਂ ਰੱਖਿਆ ਹੋਇਆ ਸੀ ਪਿਓਰ ਔਰਗੈਂਜ਼ਾ ਦਾ, ਤੇ ਦੁਪੱਟੇ ਦੇ ਉੱਪਰ ਵੀ ਆਪਾਂ ਨੇ ਫੁੱਲ ਜਿਹੜਾ ਕੰਮ ਹੈ ਉਹ ਕੀਤਾ ਹੋਇਆ ਇਸ ਤਰ੍ਹਾਂ।
ਇਸ ਤਰ੍ਹਾਂ ਦੁਪੱਟੇ ਦੇ ਉੱਪਰ ਕੰਮ ਹੈ। ਦੁਪੱਟਾ ਹਜੇ ਫਿਨਿਸ਼ਿੰਗ ਆਪਾਂ ਨਹੀਂ ਕੀਤੀ ਹੈਗੀ, ਉਹ ਅੱਜ ਰਾਤ ਨੂੰ ਹੋ ਜਾਣਾ ਜੀ ਸਾਰਾ ਇਹਦਾ ਕੰਮ। ਚਲੋ ਜੀ, ਇਸ ਤਰ੍ਹਾਂ ਆਪਾਂ ਦੁਪੱਟੇ ਦੇ ਫੋਰ ਸਾਈਡ ਜਿਹੜਾ ਕੰਮ ਕੀਤਾ ਹੋਇਆ, ਜਿਸ ਤਰ੍ਹਾਂ ਆਪਣੇ ਘੇਰੇ ਤੇ ਬਾਹਾਂ ਦੇ ਉੱਪਰ ਕੰਮ ਹੈ, ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਉੱਪਰ ਕੀਤਾ ਹੋਇਆ ਜੀ। ਤੇ ਉਹਨਾਂ ਦਾ ਬੇਬੀ ਛੋਟਾ ਹੈ, ਇਸ ਕਰਕੇ ਆਪਾਂ ਇਹਦੇ ਵਿੱਚ ਜ਼ਿਆਦਾ ਸਿੱਪੀ ਜਿਹੜੀ ਐਡ ਔਨ ਨਹੀਂ ਕੀਤੀ ਕਿ ਉਹਨਾਂ ਦੇ ਬੇਬੀ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਭੈਣ ਨੇ ਸਾਨੂੰ ਸਪੈਸ਼ਲੀ ਕਿਹਾ ਸੀ ਕਿ ਦੀਦੀ ਪਲੀਜ਼ ਇੰਨਾ ਧਿਆਨ ਰੱਖਿਓ ਕਿ ਮੇਰੇ ਬੇਬੀ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ ਜਦੋਂ ਮੈਂ ਉਹਨੂੰ ਚੱਕਾਂ। ਚਲੋ ਜੀ, ਦੁਪੱਟਾ ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਹੁਣ ਮੈਂ ਤੁਹਾਨੂੰ ਇੱਥੇ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੀ ਆ ਕਿ ਜਿਹੜੀਆਂ ਭੈਣਾਂ ਦੇ ਵੈਲਵਟ ਦੇ ਆਪਣੇ ਕੋਲ ਆਰਡਰ ਚੱਲ ਰਹੇ ਨੇ ਔਰ ਜਿਹੜੀਆਂ ਭੈਣਾਂ ਦੇ ਹਜੇ ਗੱਲ ਚੱਲ ਰਹੀ ਕਿ ਵੈਲਵਟ ਦੇ ਨਾਲ ਆਪਾਂ ਕਿਹੜਾ ਦੁਪੱਟਾ ਕਰਵਾਈਏ, ਠੀਕ ਹੈ ਜੀ। ਤੇ ਹੁਣ ਤੁਸੀਂ ਥੋੜਾ ਜਿਹਾ ਦੇਖੋ, ਦੁਪੱਟੇ ਦੇ ਵਿੱਚ ਫਰਕ ਹੈ, ਬਟ ਜਦੋਂ ਆਪਾਂ ਸੂਟ ਦੇ ਨਾਲ ਦੁਪੱਟਾ ਵੇਅਰ ਕਰਾਂਗੇ ਨਾ, ਤੇ ਤੁਹਾਨੂੰ ਜ਼ਿਆਦਾ ਕੋਈ ਫਰਕ ਨਹੀਂ ਲੱਗਣਾ, ਬਟ ਦੁਪੱਟੇ ਦਾ ਫਰਕ ਥੋੜਾ ਜਿਹਾ ਵੈਲਵਟ ਦੇ ਕਲਰ ਨਾਲੋਂ ਰਹੇਗਾ ਹੀ ਰਹੇਗਾ, ਕਿਉਂਕਿ ਇਹ ਵੈਲਵਟ ਸਟੱਫ ਹੋ ਗਿਆ ਜੀ, ਇਹ ਆਪਣਾ ਔਰਗੈਂਜ਼ਾ ਦਾ ਸਟੱਫ ਹੋ ਗਿਆ, ਇਸ ਕਰਕੇ ਵੈਲਵਟ ਦੇ ਵਿੱਚ ਕਲਰ ਦਾ ਦੁਪੱਟੇ ਦੇ ਨਾਲ ਫਰਕ ਰਹਿੰਦਾ ਹੀ ਹੈ, ਠੀਕ ਹੈ। ਉਹ ਵੀ ਜ਼ਿਆਦਾ ਨਹੀਂ, ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ। ਕੋਸ਼ਿਸ਼ ਆਪਾਂ ਇਹੀ ਕਰਦੇ ਹਾਂ ਕਿ ਪ੍ਰੋਪਰ ਕਲਰ ਬਣਾ ਸਕੀਏ, ਬਟ ਲਾਸਟ ਹੱਦ ਸਾਡੀ ਇਹੀ ਹੁੰਦੀ ਕਿ ਥੋੜਾ ਬਹੁਤਾ ਫਰਕ ਰਹਿੰਦਾ। ਤੇ ਜਿਹੜੀਆਂ ਭੈਣਾਂ ਨੂੰ ਪਿਓਰ ਕਮਲ ਦਾ ਦੁਪੱਟਾ ਪਸੰਦ ਹੈ, ਉਹ ਤੁਸੀਂ ਪਿਓਰ ਦਾ ਲਗਵਾ ਸਕਦੇ ਹੋ। ਅਗਰ ਤੁਸੀਂ ਔਰਗੈਂਜ਼ਾ ਲਾਈਕ ਕਰਦੇ, ਤੁਸੀਂ ਔਰਗੈਂਜ਼ਾ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ। ਇਹਦੀ ਅਗਰ ਤੁਸੀਂ ਪ੍ਰਾਈਸ ਕਨਫਰਮ ਕਰਨੀ ਤਾਂ ਮੈਨੂੰ ਪਲੀਜ਼ ਇੰਨਾ ਮੈਂਸ਼ਨ ਕਰਨਾ ਹੈ ਕਿ ਅਗਰ ਤੁਸੀਂ ਸਿਲਾਈ ਕਰਵਾਉਣਾ ਤਾਂ ਵਿਦ ਸਟਿਚਿੰਗ ਤੁਸੀਂ ਮੈਨੂੰ ਲਿਖਣਾ ਕਿ ਵਿਦ ਸਟਿਚਿੰਗ ਇਹਦੀ ਪ੍ਰਾਈਸ ਕੀ ਹੈ, ਠੀਕ ਹੈ ਜੀ। ਤਾਂ ਤੁਹਾਨੂੰ ਇੰਨਾ ਵੀ ਪਤਾ ਹੀ ਹੈ ਕਿ ਵੈਲਵਟ ਦੀ ਜਿਹੜੀ ਸਟਿਚਿੰਗ ਹੈ ਉਹ ਥੋੜੀ ਜਿਹੀ ਕੋਸਟਲੀ ਪੈਂਦੀ ਹੈ, ਕਿਉਂਕਿ ਵੈਲਵਟ ਨੂੰ ਸਿਲਾਈ ਕਰਨਾ ਬਹੁਤ ਜ਼ਿਆਦਾ ਟਫ ਹੁੰਦਾ ਹੈ। ਸੂਟ ਆਪਾਂ ਤੁਹਾਨੂੰ ਦਿਖਾ ਦਿੱਤਾ, ਇੱਕ ਵਾਰੀ ਫਿਰ ਤੁਸੀਂ ਝਾਤੀ ਮਾਰ ਲਓ ਵੀ ਕਿਵੇਂ ਦਾ ਬਣਿਆ ਹੋਇਆ। ਬਹੁਤ ਹੀ ਜ਼ਿਆਦਾ ਸਿੰਪਲ ਸੋਬਰ ਡੀਸੈਂਟ ਜਿਹਾ ਪੀਸ ਬਣਿਆ ਹੋਇਆ ਇਹ, ਜ਼ਿਆਦਾ ਕੋਈ ਇਹਦੇ ਉੱਪਰ ਆਪਾਂ ਕੰਮ ਜਿਹੜਾ ਨਹੀਂ ਕੀਤਾ। ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਇਸ ਵੈਲਵਟ ਦੇ ਉੱਪਰ। ਲਓ ਜੀ, ਅਗਲਾ ਪੀਸ ਬਹੁਤ ਹੀ ਜ਼ਿਆਦਾ ਸੋਹਣਾ, ਇੰਨਾ ਕੁ ਜ਼ਿਆਦਾ ਸੋਹਣਾ, ਸਾਰੀਆਂ ਭੈਣਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਿਹਾ ਜੀ ਇਹ ਵਾਲਾ ਡਿਜ਼ਾਈਨ। ਹਜੇ ਆਪਾਂ ਕੋਈ ਇਹਦੀ ਵੀਡੀਓ ਨਹੀਂ ਅਪਲੋਡ ਕੀਤੀ ਹੈਗੀ। ਜਦੋਂ ਸਾਡੀਆਂ ਭੈਣਾਂ ਸਾਨੂੰ ਕਹਿੰਦੇ ਕੋਈ ਡਿਜ਼ਾਈਨ ਸੈਂਡ ਕਰ ਦਿਓ, ਤੇ ਫਿਰ ਉਹਨਾਂ ਨੂੰ ਆਪਾਂ ਇਦਾਂ ਦੇ ਡਿਜ਼ਾਈਨ ਸੈਂਡ ਕਰਦੇ ਹਾਂ ਸਿੰਪਲ ਸੋਬਰ ਜੇ। ਤੁਸੀਂ ਦੇਖੋ ਜੀ, ਪੂਰੀ ਸ਼ਰਟ ਦੇ ਵਿੱਚ ਫਲਾਵਰ ਰਹਿਣਗੇ। ਤੇ ਤੁਹਾਨੂੰ ਮੈਂ ਇੱਥੇ ਕੰਮ ਨੇੜੇ ਤੋਂ ਚੈੱਕ ਕਰਾਉਣੀ ਆ। ਕੰਮ ਤੁਸੀਂ ਚੈੱਕ ਕਰੋ, ਕੰਮ ਦੀ ਜਿਹੜੀ ਫਿਨਿਸ਼ਿੰਗ ਉਹ ਚੈੱਕ ਕਰੋ, ਕਿਉਂਕਿ ਇਹਦੇ ਵਿੱਚ ਬਹੁਤ ਕੁਝ ਹੁੰਦਾ ਹੈ ਜੀ। ਮਟੀਰੀਅਲ ਸਸਤਾ ਵੀ ਆਂਦਾ, ਮਹਿੰਗਾ ਵੀ ਆਂਦਾ। ਅੱਛਾ ਔਰ ਹਲਕਾ ਤੁਹਾਨੂੰ ਮਟੀਰੀਅਲ ਤੁਹਾਨੂੰ ਕੱਪੜੇ ਦੇ ਉੱਪਰ ਪਤਾ ਲੱਗ ਜਾਏਗਾ, ਠੀਕ ਹੈ। ਬਹੁਤ ਅੱਛੀ ਕੁਆਲਿਟੀ ਦਾ ਆਪਾਂ ਮਟੀਰੀਅਲ ਐਡ ਕਰਦੇ ਹਾਂ, ਕਿਉਂਕਿ ਤੁਸੀਂ ਸੂਟ ਆਪਣੇ ਅਕੋਰਡਿੰਗ ਡਿਜ਼ਾਈਨ ਕਰਵਾਉਂਦੇ ਹੋ, ਠੀਕ ਹੈ। ਤਾਂ ਉਹਦੇ ਵਿੱਚ ਇਦਾਂ ਨਹੀਂ ਹੈਗਾ ਕਿ ਆਪਾਂ ਤੁਹਾਨੂੰ ਸਸਤਾ ਮਟੀਰੀਅਲ ਜਿਹੜਾ ਐਡ ਕਰਕੇ ਦੇ ਦਈਏ, ਔਰ ਸਸਤੇ ਮਟੀਰੀਅਲ ਨਾਲ ਇੰਨੀ ਸ਼ਾਈਨ ਵੀ ਨਹੀਂ ਆਉਂਦੀ, ਉਹ 'ਚ ਹਲਕਾ ਪੀਲਾਪਨ ਜਿਹਾ ਤੁਹਾਨੂੰ ਨਜ਼ਰ ਆਏਗਾ, ਠੀਕ ਹੈ ਜੀ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਖਿੜ ਕੇ ਜਿਹੜਾ ਮਟੀਰੀਅਲ ਦਾ ਕਲਰ ਉੱਪਰ ਆਇਆ ਮਜ਼ੰਟਾ ਦੇ ਉੱਪਰ।
ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਹੈਵੀ ਫਲਾਰ ਰਹਿਣਗੇ ਜੀ ਇਹ, ਠੀਕ ਹੈ। ਤੇ ਇਸ ਤਰ੍ਹਾਂ ਇੱਕ ਇੱਕ ਫਲਾਰ ਜਿਹੜਾ ਆਪਣੀਆਂ ਬਾਹਾਂ ਦੇ ਉੱਪਰ, ਇਹ ਆਪਾਂ ਖਾਦੀ ਸਿਲਕ ਦੇ ਉੱਪਰ ਕੀਤਾ ਹੈ ਜੀ, ਨਹੀਂ ਸੌਰੀ, ਇਹ ਆਪਾਂ ਕੀਵੀ ਸਿਲਕ ਦੇ ਉੱਪਰ ਕੀਤਾ। ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਇਹ ਸੈਮੀ ਵਾਲੀ ਕੀਵੀ ਸਿਲਕ ਹੈ, ਤੁਸੀਂ ਪਿਓਰ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਹੋਰ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਜਿੱਦਾਂ ਖਾਦੀ ਸਿਲਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਇੱਕ ਇੱਕ ਫਲਾਰ ਆਪਣੀਆਂ ਬਾਹਾਂ ਦੇ ਉੱਪਰ ਆਏਗਾ। ਹੁਣ ਇੱਥੇ ਜਿਹੜਾ ਮੇਨ ਰੋਲ ਹੈਗਾ ਜੀ, ਉਹ ਹੈਗਾ ਲਓ ਜੀ, ਉਹ ਹੈਗਾ ਜੀ ਸਲਵਾਰ ਦਾ। ਹੁਣ ਤੁਸੀਂ ਸਲਵਾਰ ਦਾ ਕੰਮ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸਲਵਾਰ ਦੇ ਉੱਪਰ ਆਪਾਂ ਨੇ ਕੰਮ ਜਿਹੜਾ ਕੀਤਾ ਹੋਇਆ। ਹੁਣ ਕਈ ਵਾਰ ਇਦਾਂ ਹੁੰਦਾ ਕਿ ਸਾਨੂੰ ਭੈਣਾਂ ਦੇ ਮੈਸੇਜ ਆ ਜਾਂਦੇ ਨੇ ਕਿ ਫਲਾਣੇ ਬੁਟੀਕ ਵਾਲਾ ਤਾਂ ਸਾਨੂੰ ਇੰਨਾ ਇਹ ਵਾਲਾ ਸੂਟ ਰੈਡੀ ਕਰਕੇ ਦੇ ਰਿਹਾ। ਬਿਲਕੁਲ ਜੀ, ਦੇਖੋ ਅੱਜ ਦਾ ਟਾਈਮ ਜਿਹੜਾ ਹੈਗਾ ਕੰਪੀਟੀਸ਼ਨ ਦਾ ਟਾਈਮ ਹੈ। ਅਗਰ ਤੁਹਾਡਾ ਸੂਟ ਮੇਰੇ ਕੋਲੋਂ 15,000 ਦਾ ਬਣ ਰਿਹਾ ਜਾਂ 18,000 ਦਾ ਬਣ ਰਿਹਾ ਹਨਾ, ਜਾਂ ਕਿਸੇ ਐਨੀ ਬੁਟੀਕ ਤੋਂ ਤੁਸੀਂ ਬਣਾ ਰਹੇ ਹੋ, ਤਾਂ ਅਗਰ ਤੁਸੀਂ ਦੂਸਰੇ ਬੁਟੀਕ ਵਾਲੇ ਕੋਲ ਜਾਓਗੇ ਤਾਂ ਉਹ ਡੈਫੀਨੇਟਲੀ ਤੁਹਾਨੂੰ ਕਹਿਣਗੇ ਅਗਰ ਉਹ ਬੁਟੀਕ ਇੰਨੇ ਦਾ ਬਣਾ ਰਿਹਾ, ਅਸੀਂ ਤੁਹਾਡਾ 2000 ਰੁਪਇਆ ਜਾਂ 1000 ਰੁਪਇਆ ਘੱਟ ਕਰ ਦਿੰਦੇ ਆ, ਠੀਕ ਹੈ। ਜਿਹੜੇ ਅੱਛੇ ਬੁਟੀਕ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਮਟੀਰੀਅਲ ਕੀ ਹੈ ਨਾ, ਕੁਆਲਿਟੀ ਕੀ ਹੈ ਸਾਡੇ ਫੈਬਰਿਕ ਦੀ, ਸਾਡੇ ਮਟੀਰੀਅਲ ਦੀ, ਉਹ ਕਦੇ ਵੀ ਇਦਾਂ ਕੋਆਪਰੇਟ ਤੁਹਾਡੇ ਨਾਲ ਨਹੀਂ ਕਰਨਗੇ, ਠੀਕ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਅੱਛੀ ਕੁਆਲਿਟੀ ਤੁਹਾਨੂੰ ਦੇ ਰਹੇ ਹਾਂ। ਤੇ ਇਹਦੇ ਵਿੱਚ ਤੁਸੀਂ ਦੇਖੋ, ਸਿਰਫ ਆਪਾਂ ਨੇ ਹਲਕੀ ਫੁਲਕੀ ਜਰੀ ਐਡ ਕੀਤੀ ਹੈ, ਠੀਕ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ ਦਬਕਾ ਲੱਗਿਆ ਹੋਇਆ, ਮੋਤੀ ਲੱਗਿਆ, ਮੋਤੀ ਨੂੰ ਆਊਟਿੰਗ ਕੀਤੀ ਗਈ ਹੈ ਬਕਾਇਦਾ, ਠੀਕ ਹੈ। ਇੱਥੇ ਤੁਸੀਂ ਦੇਖੋ ਸਿੱਪੀ, ਸਿੱਪੀ ਨੂੰ ਕਟਦਾਣੇ ਦੀ ਆਊਟਿੰਗ ਦਿੱਤੀ ਗਈ ਹੈ। ਔਰ ਤੁਸੀਂ ਇਹ ਵਾਲਾ ਮੋਤੀ ਔਰ ਚੈੱਕ ਕਰੋ, ਤੁਹਾਨੂੰ ਲੱਗਦਾ ਹੈ ਕਿ ਇਹ ਮੋਤੀ ਇਦਾਂ ਹੱਥ ਨਾਲ ਲੱਗਿਆ? ਬਹੁਤ ਹੀ ਜ਼ਿਆਦਾ ਧਿਆਨ ਦੇ ਨਾਲ ਆਪਾਂ ਮੋਤੀ ਐਡ ਕੀਤਾ। ਅਗਰ ਆਪਾਂ ਇਹੀ ਚੀਜ਼ ਕੱਲੀ ਦਬਕਾ ਨਾ ਐਡ ਕਰਦੇ, ਕੱਲੀ ਜਰੀ ਨਾਲ ਐਡ ਕਰ ਦਿੰਦੇ, ਤਾਂ ਇਹਦੀ ਪ੍ਰਾਈਸ ਜਿਹੜੀ ਸੀ ਬਹੁਤ ਜ਼ਿਆਦਾ ਘਟ ਜਾਣੀ ਸੀ, ਠੀਕ ਹੈ। ਇਹਨਾਂ ਚੀਜ਼ਾਂ ਕਰਕੇ ਆਪਣੇ ਸੂਟ ਜਿਹੜੇ ਨੇ ਸੋਹਣੇ ਵੀ ਲੱਗਦੇ ਨੇ ਲੁੱਕ ਵਾਈਜ਼, ਔਰ ਥੋੜੀ ਪ੍ਰਾਈਸ ਵੀ ਜਿਹੜੀ ਉਹ ਜ਼ਿਆਦਾ ਹੋ ਜਾਂਦੀ ਹੈ। ਤਾਂ ਜਿਹੜੀਆਂ ਭੈਣਾਂ ਨੂੰ ਪਤਾ ਹੈ ਵੀ ਕਿਹੜਾ ਮਟੀਰੀਅਲ ਅੱਛਾ ਹੈ, ਕਿਹੜੇ ਮਟੀਰੀਅਲ ਨਾਲ ਸੂਟ ਤੇ ਗ੍ਰੇਸ ਆਉਂਦੀ, ਉਹ ਕਦੇ ਵੀ ਇਦਾਂ ਕਿੰਤੂ ਪਰੰਤੂ ਨਹੀਂ ਕਰਦੀਆਂ ਹੈਗੀਆਂ, ਠੀਕ ਹੈ ਜੀ। ਬਹੁਤ ਪਿਆਰਾ ਆਪਣੀ ਬਾਟਮ ਦੇ ਉੱਪਰ ਕੰਮ ਹੈ, ਠੀਕ ਹੈ। ਹੁਣ ਇਹਦੇ 'ਚ ਜਿਹੜਾ ਬਹੁਤ ਹੀ ਜ਼ਿਆਦਾ ਮੇਨ ਰੋਲ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਜਿਹਦੇ ਨਾਲ ਸਾਡੇ ਸੂਟ ਨੂੰ ਹੋਰ ਵੀ ਜ਼ਿਆਦਾ ਚਾਰ ਚੰਨ ਲੱਗ ਰਹੇ ਨੇ। ਵੀਡੀਓ ਸਾਡੀ ਕਈ ਵਾਰ ਲੰਬੀ ਹੋ ਜਾਂਦੀ, ਬਟ ਇਹ ਹੁੰਦਾ ਕਿ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਸਮਝਾ ਸਕੀਏ, ਤੁਹਾਡੇ ਦਿਮਾਗ ਦੇ ਵਿੱਚ ਕੋਈ ਡਾਊਟ ਨਾ ਰਹੇ ਕਿ ਅਸੀਂ ਇਹ ਪੁੱਛਣਾ ਸੀ ਹਨਾ ਤੇ ਸਾਨੂੰ ਪਤਾ ਨਹੀਂ ਲੱਗਿਆ ਹੈਗਾ, ਕਿਉਂਕਿ WhatsApp ਤੇ ਆਪਾਂ ਇੰਨਾ ਸਮਝਾ ਨਹੀਂ ਸਕਦੇ ਹੈਗੇ। ਲਓ ਜੀ, ਤੁਹਾਨੂੰ ਦੂਰ ਹੋ ਕੇ ਵੀ ਦੁਪੱਟਾ ਦਿਖਾਉਣਾ। ਤੁਸੀਂ ਦੇਖੋ ਦੁਪੱਟਾ ਬਹੁਤ ਹੀ ਜ਼ਿਆਦਾ ਹੈਵੀ ਦੁਪੱਟਾ ਹੈ ਜੀ। ਇਸ ਤਰ੍ਹਾਂ ਦੁਪੱਟਾ ਆਪਾਂ ਰੱਖਿਆ ਸੀ ਪਿਓਰ ਔਰਗੈਂਜ਼ਾ ਦਾ। ਅਗਰ ਸੱਚ ਪੁੱਛੋ ਤਾਂ ਮੈਨੂੰ ਅੱਜ ਵਾਲੀ ਕਲੈਕਸ਼ਨ ਦੇ ਵਿੱਚ ਇਹ ਵਾਲਾ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਿਆ। ਸੂਟ ਬਹੁਤ ਆਪਣਾ ਵਧੀਆ ਬਣਿਆ ਹੋਇਆ, ਇਹਦੀ ਪ੍ਰਾਈਸ ਵੀ ਬਹੁਤ ਵਧੀਆ ਜੀ। ਕੰਮ ਦੇ ਅਕੋਰਡਿੰਗ ਇਹਦੀ ਪ੍ਰਾਈਸ ਜਿਹੜੀ ਬਿਲਕੁਲ ਜੈਨੂਅਨ ਹੈ, ਠੀਕ ਹੈ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਤੁਸੀਂ ਕੰਮ ਚੈੱਕ ਕਰ ਸਕਦੇ ਹੋ ਦੁਪੱਟੇ ਦੇ ਉੱਪਰ। ਇੱਕ ਇੱਕ ਚੀਜ਼ ਨੂੰ ਆਊਟਿੰਗ ਦੇ ਕੇ ਆਪਾਂ ਨੇ ਕੰਮ ਕੀਤਾ ਹੋਇਆ। ਤੁਸੀਂ ਦੇਖੋ ਇਹ ਵਾਲੇ ਜਿਹੜੇ ਫਲਾਰ ਬਣੇ ਹੋਏ ਨੇ ਪਰਲ ਦੇ ਸਾਰੇ, ਇਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਦੇਖੋ, ਪਹਿਲਾਂ ਵਿੱਚ ਛੋਟਾ ਮੋਤੀ, ਵੱਡਾ ਮੋਤੀ ਲੱਗਿਆ, ਉਹਨੂੰ ਆਊਟਿੰਗ ਕੀਤੀ ਆਪਾਂ ਕਟਦਾਣੇ ਦੀ, ਠੀਕ ਹੈ। ਉਸ ਤੋਂ ਇਲਾਵਾ ਉਹਦੇ ਵਿੱਚ ਫਿਰ ਛੋਟਾ ਮੋਤੀ ਲਾ ਕੇ ਉਹਨੂੰ ਫਿਰ ਆਊਟਿੰਗ ਆਪਾਂ ਕਟਦਾਣੇ ਦੀ ਕੀਤੀ ਹੈ, ਠੀਕ ਹੈ। ਇਹਨਾਂ ਚੀਜ਼ਾਂ ਨਾਲ ਆਪਣੇ ਸੂਟਾਂ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਅਗਰ ਆਪਾਂ ਇਹਨੂੰ ਸਸਤਾ ਬਣਾਉਣਾ ਹੁੰਦਾ ਹਨਾ, ਕਿਉਂਕਿ ਸਾਡੀਆਂ ਭੈਣਾਂ ਸਾਨੂੰ ਕਹਿ ਰਹਿੰਦੀਆਂ ਨੇ ਕਿ ਅਮਨ ਸਾਨੂੰ ਤੁਹਾਡੇ ਤੇ ਟਰਸਟ ਹੈ, ਤੇ ਅਗਰ ਆਪਾਂ ਉਹਨਾਂ ਟਰਸਟ ਤੇ ਚੱਲਣਾ ਤਾਂ ਆਪਾਂ ਨੂੰ ਚੀਜ਼ ਵੀ ਉਹਨਾਂ ਨੂੰ ਅੱਛੀ ਬਣਾ ਕੇ ਦੇਣੀ ਹੈ, ਠੀਕ ਹੈ ਜੀ। ਹੁਣ ਤੁਸੀਂ ਇਹ ਦੁਪੱਟਾ ਦੇਖੋ, ਤੁਹਾਨੂੰ ਦੱਸਣ ਦੀ ਲੋੜ ਨਹੀਂ ਕਿ ਸਾਡਾ ਸੂਟ ਕਿੰਨੇ ਦਾ ਬਣਿਆ, ਤੁਹਾਡਾ ਦੁਪੱਟਾ ਤੁਹਾਨੂੰ ਦੱਸੇਗਾ ਸਭ ਨੂੰ ਕਿ ਇਹਦੀ ਪ੍ਰਾਈਸ ਕੀ ਰਹੇਗੀ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਜੀ, ਅੱਜ ਪਹਿਲੀ ਵਾਰ ਮੈਂ ਤੁਹਾਨੂੰ ਕਿਸੇ ਦਾ ਦੁਪੱਟਾ ਲੈ ਕੇ ਦਿਖਾਇਆ, ਨਹੀਂ ਤਾਂ ਮੈਂ ਕਦੀ ਨਹੀਂ ਦਿਖਾਇਆ ਕਿ ਕਸਟਮਰ ਕਿਤੇ ਲਾਈਕ ਨਾ ਕਰਨ ਹਨਾ ਕਿ ਦੁਪੱਟਾ ਸਾਡਾ ਉੱਪਰ ਲੈ ਲਿਆ ਜਾਂ ਕਿਵੇਂ। ਬਟ ਮੈਂ ਤੁਹਾਨੂੰ ਲੁੱਕ ਚੈੱਕ ਕਰਵਾ ਰਹੀ ਹਾਂ ਕਿਉਂਕਿ ਇਹ ਬਿਨਾਂ ਸਟਿਚਿੰਗ ਤੋਂ ਜਾਣੇ ਆ, ਇਹਦੀ ਵੀਡੀਓ ਆਪਾਂ ਇੰਸਟਾਗ੍ਰਾਮ ਤੇ ਜਿਹੜੀ ਨਹੀਂ ਅਪਲੋਡ ਕਰ ਸਕਦੇ, ਬਟ ਆਪਣੇ ਕੋਲ ਹੀ ਆਣੇ ਆ ਵਾਪਸ ਸਟਿਚਿੰਗ ਲਈ। ਤਾਂ ਹੋਪ ਕਿ ਤੁਹਾਨੂੰ ਨੈਕਸਟ ਵੀਡੀਓ 'ਚ ਦੇਖਣ ਨੂੰ ਮਿਲੇਗਾ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ। ਲਓ ਜੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਜੀ, ਕੀਵੀ ਸਿਲਕ ਦੇ ਉੱਪਰ ਆਪਾਂ ਇਹ ਸੂਟ ਰੈਡੀ ਕੀਤਾ ਹੈ। ਸੈਮੀ ਦੇ ਵਿੱਚ ਫੈਬਰਿਕ ਰਹੇਗਾ, ਠੀਕ ਹੈ ਜੀ। ਤੁਸੀਂ ਇਹਨੂੰ ਪਿਓਰ ਤੇ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਕਲਰ ਤੁਸੀਂ ਚੇਂਜ ਕਰ ਸਕਦੇ ਹੋ, ਉਹ ਵੀ ਤੁਹਾਡੀ ਚੁਆਇਸ ਰਹੇਗੀ। ਤੁਸੀਂ ਐਨੀ ਕਲਰ ਦੇ ਉੱਪਰ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਚਲੋ ਜੀ, ਇੱਕ ਆਪਾਂ ਸੇਮ ਹੀ ਇਹ ਵਾਲਾ ਪੀਸ ਰੈਡੀ ਕੀਤਾ, ਇਹ ਅੱਜ ਸੈਂਪਲ ਆਪਾਂ ਰੈਡੀ ਕੀਤਾ ਸੀ। ਇਹਦੇ ਵਿੱਚ ਆਪਾਂ ਥੋੜੀ ਜੀ ਜਰੀ ਐਡ ਔਨ ਕਰਵਾਈ ਹੋਈ, ਤੁਸੀਂ ਦੇਖ ਸਕਦੇ ਹੋ। ਉਹਦੀ ਲੁੱਕ ਚੈੱਕ ਕਰ ਸਕਦੇ ਹੋ ਔਰ ਇਹਦੀ ਲੁੱਕ ਜਿਹੜੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਕੀਤਾ ਹੋਇਆ ਜੀ ਖਾਦੀ ਸਿਲਕ ਦੇ ਉੱਪਰ, ਤੇ ਇਹਦੀ ਬਾਟਮ ਦੇ ਉੱਪਰ ਵੀ ਕੰਮ ਰਹੇਗਾ। ਤੁਸੀਂ ਦੇਖੋ ਕੰਮ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਜੀ। ਇਹਦੀ ਬੋਟਲ ਬਿਲਕੁਲ ਸਿੰਪਲ ਸੋਬਰ ਜੀ ਬਣੀ ਹੋਈ, ਤੁਸੀਂ ਦੇਖ ਸਕਦੇ ਹੋ। ਇਹਦੇ ਉੱਪਰ ਕੋਈ ਜ਼ਿਆਦਾ ਆਪਾਂ ਨੇ ਹੈਵੀ ਕੰਮ ਜਿਹੜਾ ਨਹੀਂ ਕੀਤਾ ਹੈਗਾ। ਔਰ ਇਹਦੇ ਨਾਲ ਦੁਪੱਟਾ ਵੀ ਜਿਹੜਾ ਸਿੰਪਲ ਹੀ ਹੈ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ, ਇਹ ਬਸ ਕਸਟਮਰ ਨੇ ਸਾਨੂੰ ਕਿਹਾ ਕਿ ਮੈਨੂੰ ਸਿਰਫ ਹਲਕਾ ਫੁਲਕਾ ਹੀ ਕੰਮ ਚਾਹੀਦਾ, ਜ਼ਿਆਦਾ ਨਹੀਂ। ਉਹ ਫਿਰ ਇਦਾਂ ਦਾ ਕੰਮ ਹੁੰਦਾ ਹੁੰਦਾ ਹਲਕਾ ਫੁਲਕਾ ਜਿਹਾ, ਠੀਕ ਹੈ ਜੀ। ਔਰ ਮਟੀਰੀਅਲ ਦਾ ਵੀ ਤੁਹਾਨੂੰ ਪਤਾ ਲੱਗ ਗਿਆ, ਇਹਦੇ ਵਿੱਚ ਤੁਹਾਨੂੰ ਕਾਫੀ ਫਰਕ ਲੱਗਿਆ ਹੋਣਾ ਹਨਾ। ਤਾਂ ਉਹ ਸੂਟ ਦੇ ਅਕੋਰਡਿੰਗ ਇਹ ਸੂਟ ਦੀ ਪ੍ਰਾਈਸ ਵੀ ਘੱਟ ਹੈ ਔਰ ਕੰਮ ਵੀ ਘੱਟ ਹੈ ਜੀ, ਠੀਕ ਹੈ ਜੀ। ਚਲੋ ਜੀ, ਮੈਨੂੰ ਬੜੀ ਖੁਸ਼ੀ ਹੋਈ ਜਿਹੜੀ ਸਾਡੀ ਮੈਂ ਅੱਜ ਵਾਲੀ ਕਲੈਕਸ਼ਨ ਦਿਖਾਈ, ਕਿਉਂਕਿ ਤੁਸੀਂ ਦੇਖਿਆ ਜੀ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਔਰ ਬਹੁਤ ਪਿਆਰੇ ਲੱਗ ਰਹੇ ਨੇ। ਹੋਪ ਕਿ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਇਹ ਸੂਟ ਰੈਡੀ ਕਰਵਾਏ ਨੇ ਉਹਨਾਂ ਨੂੰ ਵੀ ਪਸੰਦ ਆਣਗੇ। ਤੇ ਤੁਹਾਨੂੰ ਵੀ ਇਹਨਾਂ ਦੇ ਵਿੱਚੋਂ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਤੋਂ ਇਲਾਵਾ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ। ਆਪਾਂ ਸੇਮ ਡਿਜ਼ਾਈਨ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੇ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਅਮਨ ਅਸੀਂ ਇਸ ਕਲਰ ਤੇ ਬਣਾਉਣਾ, ਅਸੀਂ ਉਸ ਕਲਰ ਤੇ ਬਣਾਉਣਾ। ਤੁਸੀਂ ਪਲੀਜ਼ ਤੁਹਾਡੇ ਕੋਲ ਕੋਈ ਕਲਰ ਹੁੰਦਾ ਤਾਂ ਤੁਸੀਂ ਮੈਨੂੰ ਉਹਦਾ ਸਕਰੀਨਸ਼ਾਟ ਭੇਜ ਦਿਆ ਕਰੋ। ਕਲਰ ਦਾ ਥੋੜਾ ਬਹੁਤਾ ਫਰਕ ਪੈਂਦਾ ਜਦੋਂ ਫੋਟੋ ਆਪਾਂ ਇੱਧਰ ਉੱਧਰ ਭੇਜਦੇ ਹਾਂ, ਜ਼ਿਆਦਾ ਨਹੀਂ ਫਰਕ ਪੈਂਦਾ, ਬਟ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਸੇਮ ਕਲਰ ਆਪਾਂ ਤੁਹਾਡੇ ਲਈ ਰੈਡੀ ਕਰੀਏ। ਇਹ ਵੀ ਸਾਰੇ ਕਲਰ ਜਿਹੜੇ ਸਾਡੀ ਭੈਣ ਨੇ ਸਾਨੂੰ ਫੋਟੋ ਤੋਂ ਦੱਸੇ ਸੀ ਕਿ ਅਸੀਂ ਇਹ ਵਾਲੇ ਕਲਰ ਰੈਡੀ ਕਰਵਾਉਣਾ ਚਾਹੁੰਦੇ ਹਾਂ, ਤੇ ਬਹੁਤ ਸੋਹਣੇ ਕਲਰ ਬਣੇ ਹੋਏ ਨੇ, ਕਿਉਂਕਿ ਕਲਰ ਅਗਰ ਅੱਛੇ ਬਣਨਗੇ ਤਾਂ ਹੀ ਸੂਟਾਂ ਦੇ ਉੱਪਰ ਜਿਹੜਾ ਵਰਕ ਹੈ ਉਹ ਸੋਹਣਾ ਹੋਏਗਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।